ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਬਹੁਤ ਹੀ ਸੋਹਣੇ ਸੋਹਣੇ ਤੇ ਘੈਂਟ ਘੈਂਟ। ਤੇ ਆਪਾਂ ਹਰ ਵਾਰੀ ਜਿੱਦਾਂ ਕਹਿੰਦੇ ਨੇ ਕਿ ਵੀਡੀਓ ਐਂਡ ਤੱਕ ਵੇਖਿਓ, ਸੂਟ ਐਂਡ ਹੀ ਕਰਾਉਣਗੇ ਅੱਜ ਦੇ।
ਸਾਰੇ ਸੂਟ ਬੜੇ ਸੋਹਣੇ ਹੋਣਗੇ, ਬਸ ਐਂਡ ਤੱਕ ਜ਼ਰੂਰ ਵੇਖਿਓ।
ਹਾਂ, ਐਂਡ ਤੱਕ ਵੇਖਿਓ। ਕਾਟਨ ਦੇ ਸੂਟ ਆਉਣਗੇ ਜੇ ਤੇ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟੇ ਨਾਲ ਦਵਾਂਗੇ, ਬਾਟਮ ਤੇ ਵਰਕ ਵੀ ਦੇ ਦਾਂਗੇ ਨਾਲ ਤੁਹਾਨੂੰ। ਤੇ ਉਹ ਤੋਂ ਪਹਿਲਾਂ ਨਾ ਦੋ ਤਿੰਨ ਸੂਟ ਤੁਹਾਨੂੰ ਦਿਖਾਵਾਂਗੇ ਆਪਾਂ ਸ਼ਿਮਰ ਦੇ ਵਿੱਚ। ਤੇ ਆਓ ਪਹਿਲਾ ਸੂਟ ਕਰਦੇ ਹਾਂ ਸ਼ੁਰੂ। ਇਹ ਆ ਗਿਆ ਸ਼ਿਮਰ ਦਾ ਸੂਟ। ਤੇ ਇਹ ਜਿਹੜਾ ਜੇ ਬਿਨਾਂ ਦੁਪੱਟੇ ਤੋਂ ਜੇ ਲੈਂਦੇ ਜੇ ਤੁਸੀਂ, ਦੁਪੱਟੇ ਵ- ਹੈ ਸੂਟ ਵੈਸੇ ਬਿਨਾਂ ਦੁਪੱਟੇ ਤੋਂ ਸੀਗਾ, ਦੁਪੱਟੇ ਆਪਾਂ ਉਦਾਂ ਇਹਦੇ ਨਾਲ ਐਡ ਐਡ ਕਰਤੇ ਆ।
ਆਪਾਂ ਆਪ ਹੀ ਕਰਤੇ ਆ।
ਇਹ ਹੈਗਾ ਜੇ ਸ਼ਿਮਰ ਦਾ ਸੂਟ, ਰੇਟ ਇਹਦਾ ਹੈਗਾ ਸੀ ਜੇ ਪੰਜ ਸੌ ਪਝੱਤਰ ਰੁਪਈਏ, ਸ਼ਿਪਿੰਗ ਹੈਗੀ ਸੀ ਫ੍ਰੀ।
ਆ
ਤੇ ਜੇ ਇਹਦੇ ਨਾਲ ਤੁਸੀਂ ਦੁਪੱਟਾ ਲੈਂਦੇ ਜੇ, ਦੁਪੱਟਾ ਕਿਹੜਾ ਇਹਦੇ ਨਾਲ?
ਬਟਾ ਟੈਬੀ ਦਾ।
ਦੁਪੱਟਾ ਹੈਗਾ ਟੈਬੀ ਦਾ। ਟੈਬੀ ਦਾ ਦੁਪੱਟਾ ਪਾ ਕੇ ਇਹ ਤੁਹਾਨੂੰ ਸੂਟ ਪੈ ਜਾਣਾ ਜੇ ਸੱਤ ਸੌ ਪੰਜਾਹ ਰੁਪਈਆਂ ਦਾ, ਸ਼ਿਪਿੰਗ ਹੋਊਗੀ ਫ੍ਰੀ ਇਹਦੀ। ਪਲੇਨ ਦੁਪੱਟਾ ਆਊਗਾ ਜੇ, ਕੋਈ ਵੀ ਇਹਦੇ ਵਿੱਚ ਤੁਸੀਂ ਕਲਰ ਡਾਈ ਕਰਾ ਸਕਦੇ ਜੇ ਦੁਪੱਟੇ ਦੇ ਨਾਲ।
ਤੇ ਆਪ ਤੇ ਸਾ
ਤੇ ਇਹਦੀ ਜਿਹੜੀ ਸ਼ਿਪਿੰਗ ਹੋਊਗੀ ਫ੍ਰੀ ਹੋਊਗੀ ਜੇ ਸੱਤ ਸੌ ਪੰਜਾਹ ਰੁਪਈਆਂ ਦੇ।
ਆਹ ਦਾ ਫਰੰਟ ਪੂਰਾ ਬਣਿਆ ਵਾ, ਇਹਦਾ ਤਾਂ ਪੂਰਾ ਫਰੰਟ ਬਣਿਆ ਹੈਗਾ।
ਹੈਂ, ਹਾਂ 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 ਸਾਰਾ ਫਰੰਟ ਕਢਾਈ, ਥ੍ਰੈਡ ਵਰਕ ਸਾਰਾ।
ਆ ਨੈਕ ਤੇ ਆਊਗਾ ਤੇ ਦੂਜਾ ਕਲਰ ਆ ਗਿਆ ਫਰੋਜ਼ੀ ਕਲਰ,
ਇਹ ਇਹਦੇ ਵਿੱਚ ਆ ਗਿਆ ਫਰੋਜੀ ਕਲਰ ਤੇ ਨਾਲ ਇਹਦੇ ਆ ਗਈ ਬਾਟਮ, ਉਹ ਸੌਰੀ ਵਾਈਟ ਕਲਰ ਦੀ ਅ, ਦੁਪੱਟਾ, ਡਾਈ ਡਾਈਬਲ ਦੁਪੱਟਾ ਜੇ, ਡਾਈ ਹੋ ਜਾਂਦਾ ਜੇ,
ਵਾਈਟ ਕਲਰ ਦੁਪੱਟਾ ਟੈਬੀ ਦਾ। ਤੇ ਆਪੇ ਜਿਹੜੀ ਮਰਜ਼ੀ ਕਲਰ ਚ ਡਾਈ ਕਰਵਾ ਸਕਦੇ ਜੇ।
ਡਾਈ ਕਰਵਾ ਸਕਦੇ ਜੇ। ਕਿਉਂਕਿ ਆਪਾਂ ਪਹਿਲਾਂ ਵੀਡੀਓ ਪਾਈ ਸੀ ਬਿਨਾਂ ਦੁਪੱਟਿਆਂ ਤੋਂ, ਤਾਂ ਕਸਟਮਰ ਨੇ ਕਾਫੀ ਜ਼ਿਆਦਾ ਡਿਮਾਂਡ ਕੀਤੀ ਸੀ ਦੁਪੱਟਿਆਂ ਦੇ ਨਾਲ ਲੈ ਕੇ ਆਇਓ। ਤੇ ਇਹਦੇ ਨਾਲ ਦੁਪੱਟੇ ਜਿਹੜੇ ਆਪਣੇ ਕੋਲ ਡਾਈ ਹੋਏ ਨਹੀਂ ਸੀ, ਨਾ ਟਾਈਮ ਹੀ ਲੱਗਾ, ਇਹ ਕਰਕੇ ਪਲੇਨ ਦੁਪੱਟੇ ਆਪਾਂ ਤੁਹਾਨੂੰ ਦੇ ਦਿੱਤੇ ਆ।
ਹੂੰ
ਬੇਸ ਹੈਗਾ ਜੇ ਇਹਦਾ ਹਾਂ ਸ਼ਿਮਰ ਦਾ, ਸ਼ਿਮਰ ਕਾਟਨ ਸੂਟ ਜੇ, ਚੈੱਕ ਕਰ ਲਓ।
ਮਸਟਰਡ ਕਲਰ ਦਾ ਸੂਟ ਆ ਸ਼ਿਮਰ ਦਾ।
ਤੇ ਆ ਇਹਦੇ ਵਿੱਚ ਹੈਗਾ ਜੇ ਲਾਸਟ ਕਲਰ ਤੇ ਲਾਸਟ ਪੀਸ।
ਇਹ ਕਿਹੜਾ ਕਲਰ? ਪਿੰਕ
ਹਾਂ,
ਹੈਗਾ, ਪਿੰਕ ਕਲਰ।
ਪਿੰਕ ਕਲਰ ਆ ਗਿਆ। ਕਢਾਈਆਂ ਸਾਰੀਆਂ ਜਿਹੜੀਆਂ ਜੇ ਇਹਨਾਂ ਦੇ ਫਰੰਟ ਦੇ ਵਿੱਚ ਆ ਜਾਣਗੀਆਂ, ਸਾਰੇ ਫਰੰਟ ਜਿਹੜੇ ਬਣੇ, ਘੇਰਾ ਬਣਿਆ, ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ।
ਹੂੰ
ਤੇ ਨਾਲ ਇਹਦੇ ਆ ਗਿਆ ਦੁਪੱਟਾ ਪਲੇਨ।
ਟੈਬੀ ਦਾ ਦੁਪੱਟਾ ਤੇ ਪਲੇਨ ਦੁਪੱਟਾ।
ਹਾਂਜੀ, ਤੇ ਹੁਣ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਜੇ, ਇਹ ਹੋ ਗਏ ਜੇ ਸਾਰੇ ਹੀ ਸੇਮ ਰੇਟ ਜੇ ਤੇ ਸੱਤ ਸੌ ਪੰਜਾਹ ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ ਜੇ। ਬਾਟਮਾਂ ਦੇ ਉੱਤੇ ਆਉਣਗੇ ਵਰਕ ਦੇ ਕਢਾਈਆਂ, ਚੈੱਕ ਕਰੀ ਜਾਓ ਬਸ ਤੁਸੀਂ ਐਂਡ ਤੱਕ ਵੇਖੀ ਜਾਓ।
ਪਹਿਲਾਂ ਤੇ ਸ਼ਰਟ ਵਿਖਾਈਏ
ਹਾਂ, ਇਹ ਆ ਗਈ ਸ਼ਰਟ, ਸ਼ਰਟ ਆ ਗਈ ਬੇਸ ਬਲੈਕ ਕਲਰ ਦਾ।
ਬਲੈਕ ਕਲਰ ਦੀ, ਪ੍ਰਿੰਟ ਪ੍ਰਿੰਟਡ, ਠੀਕ ਹੈ, ਬਹੁਤ ਸੋਹਣਾ ਪ੍ਰਿੰਟ ਹੋਇਆ।
ਹਾਂਜੀ, ਤੇ ਨਾਲ ਇਹਦੇ ਆ ਗਈ ਬਾਟਮ, ਬਾਟਮ ਦੇ ਉੱਤੇ ਆ ਗਿਆ ਵਰਕ ਇਹਦੇ।
ਤੇ ਇਹਦੀ ਆ ਗਈ ਨਾਲ ਬਾਟਮ, ਆ ਆਊਗਾ ਪੌਂਚਿਆਂ ਉੱਤੇ ਵਰਕ।
ਆ ਲਓ ਜੀ, ਨਾਲ ਇਹਦੇ ਦੁਪੱਟਾ ਜੇ ਟਾਈ ਐਂਡ ਡਾਈ ਦਾ ਕੋਟਾ ਡੋਰੀਆ ਦਾ। ਕੰਟਰਾਸਟ ਮੈਚਿੰਗਾਂ ਜਿਹੜੀਆਂ ਨਾ ਬੜੀਆਂ ਸੋਹਣੀਆਂ ਤੇ ਬੜੀਆਂ ਜ਼ਬਰਦਸਤ ਬਣਾਈਆਂ ਜੇ। ਤੇ ਹਰ ਵਾਰੀ ਤੁਹਾਨੂੰ ਮੈਂ ਕਹਿੰਦਾ ਹੁੰਦਾ ਕਿ ਸੂਟ ਸਾਡੇ ਵਰਗੇ ਜਿਹੜੇ ਆ ਛੇਤੀ ਕੀਤਾ ਤੁਹਾਨੂੰ ਆਨਲਾਈਨ ਨਹੀਂ ਮਿਲਣੇ, ਇਹ YouTube ਦੇ ਉੱਤੇ ਤੁਹਾਨੂੰ ਬਹੁਤ ਘੱਟ ਸੂਟ ਮਿਲਣਗੇ ਇਦਾਂ ਦੇ।
ਬਹੁਤ ਸੋਹਣਾ ਕਲਰ ਆ ਸੂਟ ਦਾ।
ਹਾਂਜੀ, ਇਹ ਫੇਰ ਜਿੱਦਾਂ ਆਪਾਂ ਕਹਿੰਦੇ ਨੇ ਸਾਡੇ ਸੂਟ ਬੋਲਦੇ ਆ।
ਹਾਂ, ਇਹ ਗੱਲ ਹੈਗੀ ਆ।
ਹਾਂ,
ਆਹ ਕਿੰਨਾ ਸੋਹਣਾ ਕਲਰ।
ਇਹ ਆ ਗਿਆ ਕਲਰ ਬਹੁਤ ਜ਼ਿਆਦਾ ਪਿਆਰਾ।
ਬਹੁਤ ਸੋਹਣਾ ਤੇ ਲਾਈਟ ਜਿਹਾ ਕਲਰ ਆ।
ਹਾਂ, ਤੇ
ਅੱਜ ਕੱਲ ਲਾਈਟ ਕਲਰ ਹੀ ਚੱਲਣ ਦੇ ਆ।
ਸਾਰੇ ਮਿਲ ਜਾਣਗੇ, ਲਾਈਟ ਡਾਰਕ ਜਿੱਦਾਂ ਦੇ ਕਹੋਗੇ ਸਾਰੇ ਦੇ ਦਾਂਗੇ।
ਹਾਂ, ਡਾਰਕ ਜਿਹਨੂੰ ਜਿਹਨੂੰ ਡਾਰਕ ਪਸੰਦ ਹੈ ਡਾਰਕ ਲੈ ਲਓ, ਲਾਈਟ ਪਸੰਦ ਲਾਈਟ ਲੈ ਲਓ।
ਆ ਆ ਗਿਆ ਇਹਦੇ ਨਾਲ ਦੁਪੱਟਾ, ਨਾਲ ਆ ਗਈ ਬਾਟਮ।
ਆ ਇਹਦੀ ਬਾਟਮ, ਬਾਟਮ ਤੇ ਆਊਗਾ, ਪਹੁੰਚਾ ਉੱਤੇ ਆਊਗਾ ਵਰਕ ਤੇ ਨਾਲ ਦਾ ਕੋਟਾ ਡੋਰੀ ਦੁਪੱਟਾ।
ਹਾਂਜੀ, ਦੁਪੱਟਾ ਵੀ ਡਬਲ ਸ਼ੇਡ ਦਾ ਜੇ, ਨਾਲ ਡਾਈ ਹੋਇਆ। ਇਧਰੋਂ ਮਾੜਾ ਸੂਟ ਇਦਾਂ ਚੁੱਕਦੇ ਬਸ, ਆ ਆ ਸੂਟ ਪੂਰਾ ਸੈੱਟ ਜੇ ਕੰਪਲੀਟ।
ਦੁਪੱਟਾ ਇੱਧਰ ਜੋੜਦਾ ਵਾ।
ਹਾਂ, ਇਦਾਂ ਰੱਖ ਦੇ, ਵਟ ਨਾ ਪਾਈ।
ਆਹ ਫੇਰ ਕਿੰਨਾ ਸੋਹਣਾ ਕਲਰ।
ਕਲਰ ਵੇਖੋ।
ਪ੍ਰਾਈਸ
ਪ੍ਰਾਈਜ਼ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਏ, ਸ਼ਿਪਿੰਗ ਦਵਾਂਗੇ ਫ੍ਰੀ।
ਮੇਰੇ ਸੂਟ ਵਿਖਾਉਂ ਸਾਰਾ, ਕਿੰਨਾ ਸੋਹਣਾ ਸੂਟ ਆ।
ਹਾਂ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਸੂਟ ਜੇ, ਪ੍ਰਿੰਟ ਵੇਖੋ।
ਆਹ ਦੀ ਸ਼ਰਟ ਤੇ ਨਾਲ ਇਹਦੀ ਬਾਟਮ, ਲਵੈਂਡਰ ਕਲਰ ਦੀ ਬਾਟਮ ਆ।
ਹਾਂਜੀ, ਤੇ ਇਹ ਤੁਹਾਨੂੰ ਮਿਲ ਜਾਣਗੇ ਜੇ। ਆ ਦੁਪੱਟਾ ਮਾੜਾ ਜਿਹਾ ਇਦਾਂ ਕਰਕੇ ਦਿਖਾ ਦੇ। ਹਾਂ ਹਾਂ ਹਾਂ, ਇਦਾਂ ਇਦਾਂ, ਬਸ ਬਸ, ਓਕੇ ਰਿਪੋਰਟ ਹੈ। ਇਹ ਹੈਗਾ ਜੇ ਦੁਪੱਟਾ ਇਹਦੇ ਨਾਲ।
ਚੁੱਕ ਕੇ ਖਾਦਾ ਮੇਰੇ।
ਹਾਂ ਹਾਂ ਹਾਂ, ਆ ਲਓ ਜੀ, ਇਹ ਤੁਹਾਨੂੰ ਮਿਲ ਜਾਣਗੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਆਊਗਾ ਇਹਨਾਂ ਦਾ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਏ।
ਆ
ਆ ਲਓ ਜੀ, ਆ ਵੀ ਪ੍ਰਿੰਟ ਤੇ ਆ ਵੀ ਕਲਰ ਚੈੱਕ ਕਰੋ ਜੀ।
ਆ ਗਿਆ ਹੈਗਾ ਮਸਟਰਡ ਕਲਰ ਦੀ ਸ਼ਰਟ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ, ਨਾਲ ਨੇਵੀ ਬਲੂ ਕਲਰ ਦੀ ਬਾਟਮ ਤੇ ਇਹਦਾ ਵਰਕ ਹੋਊਗਾ
ਹਾਂਜੀ, ਬਲੂ ਕਲਰ ਦੀ ਬਾਟਮ, ਬਾਟਮ ਦੇ ਉੱਤੇ ਆਊਗਾ ਥ੍ਰੈਡ ਵਰਕ ਸਾਰਾ ਸੇਮ ਡਿਟੋ, ਐ ਘੈਂਟ ਪੂਰਾ ਕਲਰ ਕੰਟਰਾਸਟ।
ਤੇ ਨਾ ਨਾਲ ਦੁਪੱਟਾ ਕੋਟਾ ਡੋਰੀਆ ਦਾ ਡਬਲ ਸ਼ੇਡ ਡਾਈ ਹੋਇਆ।
ਨਾਲ ਆਊਗਾ ਦੁਪੱਟਾ ਕੋਟਾ ਡੋਰੀਆ ਦਾ,
ਇਹ ਡਬਲ ਸ਼ੇਡ ਨਹੀਂ, ਇਹ ਹੈਗਾ ਵਾ triple three D suit.
triple dye three D
ਹਾਂ, ਥ੍ਰੀ ਡੀ ਦੁਪੱਟਾ।
three D ਦੁਪੱਟਾ ਤੇ ਥ੍ਰੀ ਡੀ ਸੂਟ ਹੋ ਗਿਆ।
ਹਾਂ, ਥ੍ਰੀ ਡੀ ਸੂਟ।
ਹਾਂ, ਇਹ ਵੀ ਤੁਹਾਨੂੰ ਜਿਹੜਾ ਮਿਲ ਜੂਗਾ ਜੇ ਸੇਮ ਰੇਟ ਸੇਮ ਰੇਂਜ।
ਅਗਲਾ ਕਲਰ ਬਹੁਤ ਸੋਹਣਾ,
ਆ ਲਓ ਜੀ, ਕਲਰ ਤੇ ਐਂਡ ਕਰਾਉਣ ਵਾਲਾ ਕਲਰ ਜੇ।
ਆਹ ਬਹੁਤ ਜ਼ਿਆਦਾ ਸੋਹਣਾ,
ਆ ਲਓ ਜੀ, ਐਂਡ ਕਰਾਤੀ ਨਾ ਕਲਰ ਨੇ।
ਬਹੁਤ ਸੋਹਣਾ ਕਲਰ।
ਹਾਂ,
ਆ ਦੀ ਸ਼ਰਟ ਤੇਰੀ ਨਾਲ ਬਾਟਮ ਆਫ ਵਾਈਟ ਕਲਰ ਦੇ ਬਾਟਮ ਆ
ਬਾਟਮ ਆ ਗਈ ਵਾਈਟ ਕਲਰ ਦੀ, ਬਾਟਮ ਦੇ ਉੱਤੇ ਆ ਗਿਆ ਵਰਕ, ਨਾਲ ਆ ਗਿਆ ਸੂਟ ਤੇ ਨਾਲ ਆ ਗਿਆ ਦੁਪੱਟਾ ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦਾ।
ਤੇ ਨਾਲ ਦੁਪੱਟਾ ਡਬਲ ਡਾਈ ਹੋਇਆ।
ਹਾਂਜੀ, ਕਰੋ ਚੈੱਕ। ਆ ਲਓ ਕਲਰ
ਆ ਸਾਈਡ ਤੇ ਕਰ ਦੋ। ਕਿੰਨਾ ਸੋਹਣਾ ਹੈ ਪੈਸੇ।
ਵੇਖ ਗਿਆ। ਤੂੰ ਕਿੱਧਰ
ਅੱਗੇ ਆ ਗਿਆ ਪੈਰਟ ਕਲਰ ਦਾ।
ਲੈ ਆਹ ਵੇਖ ਗਿਆ ਇੱਥੇ।
ਕਿੰਨਾ ਸੋਹਣਾ ਕਲਰ ਆ, ਕਲਰ ਵੀ ਬੜਾ ਸੋਹਣਾ ਵਾ
ਕਲਰ ਬਹੁਤ ਪਿਆਰਾ ਜੇ, ਬਾਟਮ ਤੇ ਆ ਗਿਆ ਜੇ ਵਰਕ, ਦੁਪੱਟਾ ਆ ਗਿਆ ਜੇ ਨਾਲ ਕੋਟਾ ਡੋਰੀਆ ਦਾ।
ਪੈਰਟ ਕਲਰ ਦਾ। ਹੂੰ ਤੇ ਨਾਲ
ਹਾਂਜੀ, ਸ਼ਿਪਿੰਗ ਆ ਗਈ ਜੇ ਫ੍ਰੀ ਇਹਦੀ।
ਆ ਦੁਪੱਟਾ ਇਹਦਾ।
ਆ ਲਓ ਅਗਲਾ, ਮਤਲਬ ਕਲਰ ਸਾਰੇ ਐਂਡ ਤੋਂ ਐਂਡ, ਇੱਕ ਤੋਂ ਇੱਕ ਕਲਰ ਦਊਂਗਾ ਮੈਂ ਸਾਰੇ 'ਚ ਤੁਹਾਨੂੰ।
ਬਹੁਤ ਸੋਹਣੇ ਕਲਰ ਆ।
ਤੇ ਦੂਜੀ ਗੱਲ ਦੀ ਮੈਂ ਤੁਹਾਨੂੰ ਬਾਰ-ਬਾਰ ਵੀਡੀਓ 'ਚ ਗਰੰਟੀ ਇਸ ਚੀਜ਼ ਦੀ ਦੇਣ ਡਿਆ ਕਿ ਐਡੀ ਛੇਤੀ ਤੇ ਇੰਨੇ ਸੋਹਣੇ ਸੂਟ ਜਿਹੜੇ ਘੈਂਟ ਨੇ YouTube ਤੇ ਤੁਹਾਨੂੰ ਛੇਤੀ ਕੀਤਾ ਮਿਲਣੇ ਨਹੀਂ ਜੇ। ਬੁੱਕ ਕਰ ਲਓ, ਬਾਅਦ ਵਿੱਚ ਲੇਟ ਹੋ ਗਏ ਤੇ ਫਿਰ ਮੁੜ ਕੇ ਵੇਖੋਗੇ।
ਹਾਂ,
ਜਿੱਦਾਂ ਵੀਡੀਓ ਵੇਖਣ ਡਿਆ ਜੇ। ਤੇ ਬੇਨਤੀ ਇਹ ਵੀ ਕਰਦਾ ਆ ਕਿ ਜਿਹੜੇ ਕਸਟਮਰ ਲੇਟ ਵੀਡੀਓ ਵੇਖਦੇ ਨਾ, ਪਲੀਜ਼ ਇੱਕ ਵਾਰੀ ਚੈੱਕ ਕਰ ਲਿਆ ਕਰੋ ਵੀ ਕਿੰਨਾ ਚਿਰ ਪਹਿਲਾਂ ਦੀ ਆਪਾਂ ਵੀਡੀਓ ਪੋਸਟ ਕੀਤੀ ਹੈ।
ਬਾਅਦ ਚੋਂ ਨਹੀਂ ਲੱਗ
ਉਹ ਬਾਅਦ ਚ ਵਿਚਾਰੇ ਬਹਿਸ ਕਰਨ ਉਹ ਕਹਿ ਦਿੰਦੇ ਕੱਲ੍ਹ ਤਾਂ ਅਸੀਂ ਵੀਡੀਓ ਵੇਖੀ। ਤੁਸੀਂ ਜ਼ਰੂਰ ਕੱਲ੍ਹ ਵੇਖੀ ਹੋਊਗੀ, ਪਰ ਆਪਾਂ ਪੋਸਟ ਕੀਤੀ ਹੁੰਦੀ ਜਦੋਂ, ਉਹ ਮਾੜਾ ਜਿਹਾ ਤਰੀਕ ਟਾਈਮ ਚੈੱਕ ਕਰ ਲਿਆ ਕਰੋ ਬਸ।
ਤੇ
ਹਾਂਜੀ, ਤੁਸੀਂ ਕੋਈ ਵਿਚਾਰ ਦੇਣ ਆਏ ਜਾਂ ਆਪਦੇ ਬੜੇ ਜ਼ੋਰ 'ਚ ਆਏ?
ਅੱਗੇ ਆ ਗਿਆ ਚੈੱਕ।
ਮੈਂ ਉਹੀ ਕਹਿੰਦਾ ਜੋੜੀਏ।
ਅੱਛਾ ਅੱਛਾ, ਮੈਂ ਬੜੇ ਜ਼ੋਰ 'ਚ ਆਇਆ ਉੱਠ ਕੇ, ਕੋਈ ਵਿਚਾਰ ਦੇਣ ਆਇਆ ਸ਼ਾਇਦ।
ਬੜਾ ਸੋਹਣਾ ਕਲਰ ਆ ਵੀ, ਫਰੋਜ਼ੀ ਕਲਰ ਤੇ ਨਾਲ ਇਹਦੇ ਆਫ ਤੇ ਨਾਲ ਇਹਦੇ ਆਫ ਵਾਈਟ ਥੋੜਾ ਕਲਰ ਦੀ ਬਾਟਮ ਤੇ ਨਾਲ ਦੁਪੱਟਾ।
ਕਲਰ ਆ ਗਿਆ ਲਾਈਟ ਫਰੋਜੀ, ਬਾਟਮ ਆ ਗਈ ਇਹਦੇ ਨਾਲ, ਕੰਟਰਾਸਟ ਦਿੱਤਾ ਇਹਦੇ ਵਿੱਚ ਮਜੈਂਟਾ ਕਲਰ ਦਾ, ਦੁਪੱਟਾ ਇਹਦੇ ਨਾਲ ਦੇ ਦਿੱਤਾ।
ਹੂੰ ਆ ਇਹਦੇ ਵਿੱਚ ਲੈਸ ਵੀ ਲਗਾ ਕੇ ਪੈਚ ਵਰਕ ਹੋਇਆ ਇਹਦੇ ਵਿੱਚ।
ਹਾਂ, ਆਹ ਮਾੜਾ ਜਿਹਾ ਕੁਛ ਲੱਗਾ, ਕੋਈ ਨਹੀਂ, ਇਹ ਥੱਲੇ ਕੱਟ ਕਟਿੰਗ 'ਚ ਨਿਕਲ ਜਾਣਾ ਇਹ।
ਇਹ ਥੱਲੇ ਆਏ ਨਾ ਇਹਦੇ ਕੋਈ। ਹੂੰ
ਤੇ ਦੁਪੱਟਾ ਹੈਗਾ ਜੇ ਇਹਦੇ ਨਾਲ ਟਾਈ ਐਂਡ ਡਾਈ ਦਾ ਮਸਲੀਨ ਦਾ, ਇਹਦੇ ਨਾਲ ਮਸਲੀਨ ਦਾ ਜੇ, ਬਾਕੀ ਸਾਰਿਆਂ ਨਾਲ ਕੋਟਾ ਡੋਰੀ ਇਹਦੇ 'ਚ।
ਮਸਲੀਨ ਕਾਟਨ ਦਾ ਦੁਪੱਟਾ ਹੈ।
ਕਵਲ, ਅੱਜ ਨਾ ਇੱਕ ਕਸਟਮਰ ਨੇ ਨਾ ਮੈਨੂੰ ਮੈਸੇਜ ਕੀਤਾ, ਉਹਨਾਂ ਨੂੰ ਨਾ ਸ਼ਾਲ ਚਾਹੀਦਾ ਬਲੈਕ ਪੰਜਾਬੀ ਆ
ਮੈਂ ਨਹੀਂ ਦੇਣਾ।
ਪੰਜਾਬੀ ਵਾਲਾ, ਤੇ ਉਹ ਬਲੈਕ ਕਲਰ ਮਿਲ ਨਹੀਂ ਡਿਆ। ਤੇ ਹੁਣ ਸਿਆਲ ਲੰਘ ਸਿਆਲ ਲੰਘ ਗਿਆ, ਵੇਲਾ ਅੱਧੇ ਮੁੱਲ ਤੇ ਦੇ ਦੇ ਹੁਣ।
ਨਹੀਂ, ਮੈਂ ਨਹੀਂ ਦੇਣਾ ਆਪਣਾ। ਨਹੀਂ, ਮੈਂ ਤਾਂ ਰੱਖ ਮੈਂ ਸਾਂਭ ਸਾਂਭ ਰੱਖਿਆ। ਮੈਂ ਇਦਾਂ ਜਾ ਕੇ ਇਹਨੂੰ ਮੈਂ ਜੋੜ ਕੇ ਸਲਮਾਈ ਰੱਖ ਦਿੰਦੀ ਇਹਨੂੰ। ਮੈਂ ਬੜਾ ਘੱਟ ਕੱਢਦੀ ਇਹਨੂੰ ਬਾਹਰ।
ਅੱਧੇ ਅੱਧੇ ਮੁੱਲ ਤੇ ਵੇਲਾ ਸੌਦਾ ਮਾਰਨਾ।
ਇਹ ਨਹੀਂ ਮਨਜ਼ੂਰ ਮੈਨੂੰ।
ਉਹ ਮਿਲ ਨਹੀਂ ਡਿਆ ਉਹਨੂੰ ਵਿਚਾਰੇ ਨੂੰ, ਬਾਹਰ ਭੇਜਣਾ ਕੈਨੇਡਾ, ਤੇ ਉਹ ਬਲੈਕ ਮਿਲ ਨਹੀਂ ਡਿਆ।
ਅੱਛਾ ਅੱਛਾ।
ਤੇ ਮੈਂ ਚੱਲ ਮੈਂ ਤੇਰਾ ਸ਼ਾਲ ਵੇਖ ਕੇ ਚੇਤਾ ਹੀ ਆ ਗਿਆ।
ਹੂੰ ਹੂੰ ਆ ਇਹਦੀ ਬਹੁਤ ਸੋਹਣਾ ਪ੍ਰਿੰਟ
ਆ ਲਓ ਵੀ, ਪ੍ਰਿੰਟ ਵੇਖੋ ਕਿੰਨਾ ਪਿਆਰਾ ਜੇ, ਤੇ ਦੁਪੱਟਾ ਇਹਨਾਂ ਦੇ ਨਾਲ ਪਿਆਰਾ।
ਤੇ ਨਾਲ ਦੀ ਯੈਲੋ ਕਲਰ ਦੀ, ਨਹੀਂ ਇਹ ਲਾਈਟ।
ਹਾਂ, ਲਾਈਟ ਮੈਂਗੋ
ਹੂੰ ਤੇ ਨਾਲ ਇਹ ਦੁਪੱਟਾ ਥ੍ਰੀ ਡੀ ਦੁਪੱਟਾ ਇਹਦਾ।
ਦੁਪੱਟਾ, ਕੋਟਾ ਡੋਰੀਆ ਥ੍ਰੀ ਡੀ।
ਹੂੰ
ਆ ਲਓ, ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਜੇ, ਤੇ ਸੂਟ ਇਹਨੇ ਵੀ ਐਂਡ ਕਰਾਉਣੀ ਜੇ। ਆ ਲਓ,
ਇਹ ਡਿਜ਼ਾਈਨ ਸੇਮ ਇਹਦਾ ਪਹਿਲਾ ਡਿਜ਼ਾਈਨ ਬਣਿਆ ਸੀ, ਪੈਚ ਵਰਕ ਹੋਇਆ ਤੇ
ਇੱਥੇ ਵੀ ਸੇਮ ਪੈਚ ਵਰਕ ਉਦਾਂ ਹੀ, ਤੇ ਦੁਪੱਟਾ ਇਹਦੇ ਨਾਲ ਵੀ ਆ ਗਿਆ ਜੇ muslin The tie and dye ਦਾ।
tie and dye the. ਹੂੰ ਫੋਰ ਸਾਈਡ ਲੈਸ ਲੱਗੀ ਹੋਈ।
ਬਸ ਤੁਸੀਂ ਵੀਡੀਓ ਐਂਡ ਤੱਕ ਵੇਖੀ ਜਾਓ, ਬਸ ਸੂਟ ਸਾਡੇ ਸੋਹਣੇ ਸੋਹਣੇ ਆਉਂਦੇ ਰਹਿਣੇ ਆ, ਤੇ ਤੁਸੀਂ ਸਿਲੈਕਟ ਕਰੀ ਜਾਇਓ, ਸਕਰੀਨਸ਼ਾਟ ਲਈ ਜਾਇਓ।
ਮੈਂ ਫਿਰ ਵੱਟ ਪਾਤੇ।
ਕੋਈ ਨਹੀਂ, ਹੁਣ ਜੋੜ ਲਾਂਗੇ, ਵੱਟ ਤੂੰ ਪਾਉਣਾ ਹੀ, ਹੋਰ ਕੀ ਕਰਦਾ ਤੂੰ। ਆ ਲਓ ਜੀ, ਪ੍ਰਿੰਟ ਚੈੱਕ ਕਰੋ, ਬਾਟਮ ਦਾ ਵਰਕ ਵੇਖੋ ਤੇ ਦੁਪੱਟਾ ਨਾਲ ਇਹਦੇ,
ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਇਹਦੀ ਬਾਟਮ, ਸਾਰਾ ਕੁਝ ਵਧੀਆ।
ਸਾਰਾ ਕੁਝ ਵਧੀਆ।
ਆ ਦੁਪੱਟਾ ਖੋਲ ਕੇ ਵਿਖਾਤਾ ਮੈਂ।
ਆ ਲਓ ਜੀ, ਆ ਡੇਢ ਸੌ ਰੁਪਈਆ ਤੇ ਕੱਲੀ ਦੁਪੱਟੇ ਦੀ ਡਾਈ ਆ।
ਹਾਂ, ਇਹ ਗੱਲ ਹੈਗੀ ਵਿੱਚ ਮੈਂ ਰੰਗਾਏ ਵੀ ਨਹੀਂ ਪਤਾ, ਬੜੇ ਮਹਿੰਗੇ ਰੰਗਾਏ।
ਹੈ ਨਹੀਂ? ਤਿੰਨ ਕਲਰ ਦੀ ਡਾਈ, ਡੇਢ ਸੌ ਦੀ ਡਾਈ ਹੋ ਗਈ, ਡੇਢ ਸੌ ਦਾ ਦੁਪੱਟਾ ਹੋ ਗਿਆ, ਤਿੰਨ ਸੌ ਰੁਪਈਏ ਦਾ ਤੇ ਇਹੋ ਹੀ ਹੋ ਗਿਆ ਸਮਾਨ।
ਤਿੰਨ ਸੌ ਰੁਪਇਆ ਹੋ ਗਿਆ।
ਤੇ ਬਾਕੀ ਅਜੇ ਸ਼ਰਟ ਵੱਖਰੀ ਤੇ ਬਾਟਮ ਵੱਖਰੀ ਤੇ ਬਾਟਮ ਦੇ ਉੱਤੇ ਕਢਾਈ ਵੱਖਰੀ।
ਅੱਗੇ ਆ ਗਿਆ ਚਿਕਨ।
ਚਿਕਨ ਪਲਾਜੋ, ਸ਼ਰਟ ਵੀ ਚਿਕਨ ਦੀ ਜੀ।
ਹੂੰ ਸ਼ਰਟ ਚਿਕਨ ਦੀ ਹੈ, ਬੇ ਪਿੰਕ ਕਲਰ ਤੇ ਇਹਦਾ ਪਲਾਜ਼ੋ ਜਿਹੜਾ ਹੈਗਾ ਵਾ ਉਹ ਚਿਕਨ ਦਾ ਵਾ,
ਆਹ ਵੇਖੋ, ਸਾਰਾ ਥ੍ਰੈਡ ਵਰਕ ਜੀ ਇਹਦੇ ਵਿੱਚ ਵੀ। ਆਹ ਲਓ ਜੀ, ਤੇ ਆਹ ਨਾਲ ਹੈਗਾ ਜੀ ਦੁਪੱਟਾ ਇਹਦੇ,
ਤੇ ਨਾਲ ਇਹਦੇ ਡਬਲ ਡਾਈ ਦਾ।
ਫ੍ਰੀ ਸ਼ਿਪਿੰਗ ਦੇ ਨਾਲ ਜੇ। ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ। ਆਹ ਲਓ ਜੀ, ਆਹ ਵੀ ਕਰੋ ਚੈੱਕ,
ਫੁੱਲ ਕਿਤੇ ਸੋਹਣੇ ਦੇ ਵਿੱਚ।
ਕਿੰਨਾ ਜਗਣ ਡਿਆ ਕਲਰ, ਘੈਂਟ ਘੈਂਟ ਜਾ। ਇਹ ਆ ਗਈ ਸ਼ਰਟ ਕਾਟਨ ਦੀ, ਨਾਲ ਆ ਗਈ ਬਾਟਮ, ਬਾਟਮ ਦੇ ਉੱਤੇ ਆ ਗਿਆ ਵਰਕ ਤੇ ਦੁਪੱਟਾ ਇਹਦੇ ਨਾਲ ਆ ਗਿਆ ਆਲ ਓਵਰ ਕਾਟਨ ਦਾ, ਓ ਸੌਰੀ, ਕੋਟਾ ਡੋਰੀਆ ਦਾ ਕੱਟ।
ਹੂੰ ਹੂੰ ਕੋਟਾ ਡੋਰੀ ਦਾ ਕੱਟ ਵਰਕ ਦਾ।
ਇਹ ਟਾਈ ਐਂਡ ਡਾਈ ਨਹੀਂਗਾ, ਇਹ ਆਲ ਓਵਰ ਜੇ।
ਹੂੰ
ਹਾਂਜੀ, ਤੇ ਨੈਕਸਟ ਜਿਹੜਾ ਆ ਗਿਆ ਉਹ ਵੀ ਬਹੁਤ ਸੋਹਣਾ ਜੇ, ਬਾਟਮ ਵੀ ਬੜੀ ਪਿਆਰੀ ਜੇ, ਸ਼ਰਟ ਆ ਗਈ ਜੇ ਚਿਕਨ ਦੀ
ਬਹੁਤ ਸੋਹਣੀ ਸ਼ਰਟ ਆ।
ਤੇ ਨਾਲ ਆ ਗਿਆ ਦੁਪੱਟਾ ਇਹਦੇ।
ਆ ਸ਼ਰਟ ਆ ਤੇ ਨਾਲ ਇਹਦੇ ਪਲਾਜ਼ੋ ਤੇ
ਹਾਂਜੀ, ਬਾਟਮ ਦੇ ਉੱਤੇ ਵਰਕ ਨਾਲ ਬਾਟਮ, ਨਾਲ ਆ ਗਿਆ ਦੁਪੱਟਾ ਇਹਦੇ, ਬਹੁਤ ਸੋਹਣਾ ਤੇ ਘੈਂਟ।
ਨਾਲ ਦੇ ਦੁਪੱਟਾ। ਦੁਪੱਟਾ ਕਿੰਨਾ ਸੋਹਣਾ।
ਹਾਂਜੀ,
ਲਾਸਟ ਵਾਲਾ
ਲਓ ਬਈ, ਲਾਸਟ ਕਲਰ ਤੇ ਐਂਡ ਕਲਰ, ਐਂਡਲੈਸ ਕਲਰ। ਇਹ ਆ ਗਿਆ ਬਲੂ ਬਲੂ ਕਲਰ ਦਾ suit, ਪ੍ਰਿੰਟ ਬਹੁਤ ਸੋਹਣਾ ਜੇ।
blue colour suit ਪੀ ਬਾਵਾ ਕਲਰ ਦੇ ਬਾਟਮ ਹੈ ਨਾ,
ਹਾਂ, ਬਾਵਾ ਕਲਰ ਦੀ ਬਾਟਮ ਤੇ ਦੁਪੱਟਾ ਜਿਹੜਾ ਜੇ ਉਹ ਵੀ ਟਾਈ ਐਂਡ ਡਾਈ ਜੇ। ਆ ਲਓ।
ਕੋਟਾ ਡੋਰੀ ਦੁਪੱਟਾ ਵਾ
ਹਾਂਜੀ, ਤੇ ਇਹ ਸੂਟ ਜਿਹੜੇ ਆ ਇਹ ਸਾਰੇ ਹੈਗੇ ਜੇ ਬਾਟਮ ਦੇ ਵਰਕ ਤੇ ਨਾਲ ਹੈਗੇ ਜੇ ਦੁਪੱਟੇ।
ਤੇ ਨਾਲ ਕਾਟਨ ਦੀ ਸ਼ਰਟ ਨਾ ਪ੍ਰਿੰਟ ਪ੍ਰਿੰਟ।
ਸ਼ਰਟ ਕਾਟਨ ਦੀਆਂ ਸਾਰੀਆਂ ਪ੍ਰਿੰਟਡ ਲੈ ਲਓ ਤੇ ਪਲੇਨ ਬਾਟਮ ਨਾਲ ਉੱਪਰ ਕਢਾਈ ਜੇ ਬਾਟਮ ਦੇ ਨਾਲ, ਦੁਪੱਟੇ ਜੇ ਟਾਈ ਐਂਡ ਡਾਈ ਦੇ।
ਹਾਂ।
ਤੇ ਇਹ ਸੋਹਣੇ ਸੋਹਣੇ ਸੂਟ ਜਿਹੜੇ ਜੇ ਇਹ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ 'ਚ, ਸ਼ਿਪਿੰਗ ਹੋਊਗੀ ਫ੍ਰੀ। ਤੇ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਨਵੇਂ ਸੂਟ ਵਿਖਾਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।